ਲਓ ਜੀ ਦੋਸਤੋ, ਘਈਏ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਕੱਦੂ ਵੀ ਕਹਿ ਦਿੰਦੇ ਆ ਲੋਕੀ ਇਹਨੂੰ, ਪਰ ਇੱਦਾਂ ਦਾ ਘਈਆ ਸੈਂਚੇ 'ਚ ਤਿਆਰ ਕੀਤਾ ਗਿਆ ਤੁਸੀਂ ਪਹਿਲੀ ਵਾਰ ਦੇਖੋਗੇ। ਉਮੀਦ ਆ ਕਈਆਂ ਨੇ ਦੇਖਿਆ ਹੋਊਗਾ, ਪਰ ਕਈਆਂ ਨੇ ਨਹੀਂ ਦੇਖਿਆ ਹੋਊਗਾ। ਪਰ ਆਹ ਦੇਖੋ, ਤੋੜ ਲਿਆ ਵੇਲ ਨਾਲੋਂ ਬਾਈ ਨੇ ਤੇ ਆ ਇਹਨੂੰ ਕੱਟ ਰਿਹਾ ਸੈਂਚੇ ਨੂੰ, ਜਿਹੜਾ ਉਹਨੇ ਸੈਂਚੇ 'ਚ ਤਿਆਰ ਕੀਤਾ ਸੀ। ਆਹ ਲਓ ਭੰਨਤਾ। ਵਾਓ, ਵੰਡਰਫੁਲ! ਦੇਖੋ ਕਾਕਾ ਜਿਹਾ ਬਣਾ ਕੇ, ਇਹ ਸਾਰਾ ਕਮਾਲ ਸੈਂਚੇ ਦਾ, ਉਹਦੇ ਵਿੱਚ ਤਿਆਰ। ਮੰਨ ਲਓ ਵੀ ਇਹ ਗੁੱਡੂ ਦਾ ਨਕਸ਼ਾ ਤਿਆਰ ਕਰਤਾ, ਬੀ ਵਿੱਚ ਲਾ ਤੇ। ਬੀ ਲਾਉਣ ਤੋਂ ਬਾਅਦ ਦੇਖੋ ਘਈਏ ਦਾ ਵੀ ਕਿੰਨਾ ਵਧੀਆ ਨਿਕਲਿਆ ਵਿੱਚੋਂ ਘਈਆ ਬਣ ਕੇ। ਸੋ ਆਹ ਦੇਖੋ ਭੰਨੂਗਾ ਹੁਣ ਐਨ ਇੱਦਾਂ ਇੱਦਾਂ। ਇਹ ਇੱਕ ਸੰਚੇ 'ਚ ਇੱਕੋ ਤਰ੍ਹਾਂ ਦੀ ਪੇਂਟਿੰਗ ਜਾਂ ਆਰਟ ਕਹਿ ਲਈਏ ਕੀਤਾ ਹੋਇਆ, ਵੱਖ ਵੱਖ 'ਚ ਅੱਡ ਅੱਡ ਨੇ। ਸੋ ਆਹ ਪੌੜੀਆਂ ਦੇਖ ਲਓ, ਅਲਮੀਨੀਅਮ ਦੀਆਂ ਪੌੜੀਆਂ, ਜਿੰਨਾ ਸਟੀਲ ਦੀਆਂ, ਜਿਨ੍ਹਾਂ ਕੋਲ ਜਗ੍ਹਾ ਘੱਟ ਆ। ਦੇਖੋ ਅਟੈਚਮੈਂਟ ਕੀਤੀ ਹੋਈ, ਨਹੀਂ ਲੋੜ ਤਾਂ ਕੰਧ ਦੇ ਨਾਲ ਖੜ੍ਹੀਆਂ ਕਰਤੀਆਂ। ਵਾਹ ਜੀ ਵਾਹ, ਕਿਆ ਕਹੋਗੇ! ਜੀਰੀ ਲਾਉਂਦੇ ਤਾਂ ਬਹੁਤ ਦੇਖੇ ਹੋਣਗੇ, ਪਰ ਮੈਂ ਪਹਿਲੀ ਵਾਰ ਦੇਖਿਆ ਸਟਾਈਲ। ਦੇਖੋ ਸਿੱਧਾ ਡੱਕਾ ਨੱਬੇ ਡਿਗਰੀ 'ਤੇ ਖੜ੍ਹਦਾ। ਅਤੇ ਹੁਣ ਸਬਜ਼ੀ ਬਣਾਉਣ ਦੀ ਤੁਹਾਨੂੰ ਸਿਰਹਾਣੇ ਖੜ੍ਹਨ ਦੀ ਕੋਈ ਲੋੜ ਨਹੀਂ, ਬਸ ਕੱਟ ਕੇ ਸਬਜ਼ੀ ਵਿੱਚ ਪਾ ਦਿਓ। ਅਗਲਾ ਤਾਂ ਕੱਟ ਵੀ ਆਪੇ ਲੈਂਦੀ ਹੈ। ਆ ਲਓ ਦੇਖੋ ਤੜਕੇ ਲੱਗਦੇ। ਲਓ, ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਇੱਕ ਨਾ ਆਹ ਵੀਂਡਾ ਹੁੰਦਾ, ਜਿਹਦੀ ਆਪਾਂ ਨੂੰ ਦਰੱਖਤਾਂ 'ਚੋਂ ਆਵਾਜ਼ ਤਾਂ ਸੜਕ ਤੋਂ ਬਹੁਤ ਸੁਣਦੀ ਆ, ਪਰ ਉਹ ਇਹ ਨਹੀਂ ਪਤਾ ਹੁੰਦਾ ਵੀ ਆਵਾਜ਼ ਹੈ ਕਿਹਦੀ ਆ। ਸੋ ਅੱਜ ਤੁਹਾਨੂੰ ਉਹ ਜਾਨਵਰ ਵੀ ਦਿਖਾਉਂਦੇ ਆ। ਸੋ ਕਾਪੀਰਾਈਟ ਇਸ਼ੂ ਕਰਕੇ ਆਪਾਂ ਨੇ ਆਵਾਜ਼ ਬੰਦ ਕੀਤੀ ਹੋਈ ਹੈ। ਦੇਖੋ ਧਿਆਨ ਨਾਲ ਦੇਖੋ, ਹੁਣ ਤੁਹਾਨੂੰ ਇੱਥੋਂ ਸੇਮ ਰੰਗ ਦਾ, ਲੱਕੜ ਦੇ ਰੰਗ ਦਾ ਹੀ ਆ। ਦੇਖੋ ਆਹ ਜਾਨਵਰ ਹੁੰਦਾ ਉਹ ਜਿਹਦੀ ਆਵਾਜ਼ ਹੁੰਦੀ ਆ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਆ ਨਵੀਂ ਕਿਸੇ ਵੀਡੀਓ ਨਾਲ, ਜਦ ਤੱਕ ਧੰਨਵਾਦ ਆ ਸਾਰਿਆਂ ਦਾ। ਸੋ ਵੀਡੀਓ ਕਿੱਦਾਂ ਲੱਗਦੀ ਨੇ ਜ਼ਰੂਰ ਦੱਸਿਆ ਕਰੋ। ਆ ਦੇਖੋ ਚਾਰ ਚਾਰ ਬੈਠੇ ਨੇ ਉੱਪਰ, ਹੋਰ ਵੀ ਬੈਠੇ ਨੇ। ਧੰਨਵਾਦ ਹੈ ਜੀ।